ਚਲ ਉਹ ਤਾਂ ਤੁਹਾਡੀ ਮਰਜ਼ੀ ਹੈ ਵੀ ਆਹ ਦੇਖੋ, ਅਸੀਂ ਤਾਂ ਤੁਹਾਨੂੰ ਲਾਸਟ ਕਹਾਂਗੇ, ਫੜੀ ਕਰਾਂ ਇੱਕ ਵਾਰ।
ਫੜਨਾ ਕੀ ਹੈ, 10,000 ਰੁਪਇਆ ਦੇ ਦਿਓ, ਗੱਲ ਮੁੱਕ ਗਈ।
ਨਹੀਂ ਜੀ, ਐਂ 10 ਨਹੀਂ ਦਿੱਤਾ।
ਐਂ ਤਾਂ ਉਹ ਤਾਂ ਬਹੁਤ ਕੁਝ ਵਿਕਦਾ ਹੁੰਦਾ। ਆ ਗਿਣੋ ਮਾੜਾ।
9000 ਦੀ ਵੇਚਤੀ ਤੁਹਾਡੀ, ਵਧੀਆ।
ਮੈਂ ਰਹਿਣ ਦੇ ਚਾਚਾ, ਆਪਾਂ ਨੀ ਲੈਣੀ। ਉਹ ਰਹਿਣ ਦੇ, ਐ ਨਹੀਂ ਚਾਚਾ।
ਚੱਲ ਵਧੀਆ ਵਿੱਕੀ।
ਅਸੀਂ ਕੋਈ ਦੋਖੀ ਨਹੀਂ ਹਾਂ ਤੇਰੇ।
ਬਾ ਚਾਚਾ।
ਤੈਨੂੰ ਧੰਨ ਦਾ ਧੰਨ ਲਾਤਾ। ਨਹੀਂ ਨਹੀਂ, ਠੀਕ ਆ, ਰੁਪਏ ਲਾਤੇ, ਫੜ।
ਕਿਹੜੀ ਆ ਬੱਕਰੀ ਹੈ?
ਫੜੋ ਵੀ ਫੜੋ, ਮੰਨੀ ਦੇ।
ਬਾ ਚਾਚਾ, ਰਹਿਣ ਦੇ।
ਨਹੀਂ ਘੱਟ ਗੁੱਜਰ, ਨਹੀਂ ਘੱਟ। ਅੱਲਾ ਦੱਸ ਹੈ, ਕਮਲੀ ਗੱਲ ਕਰੀ ਜਾਂਦੀ ਹੈ।
ਨਹੀਂ, ਪਰ ਰਹਿਣ ਦੇ ਚਾਚਾ, ਮਰਜ਼ੀ ਕੀ ਤੂੰ ਤਾਂ ਐਵੇਂ ਹੁਣ 500 ਫੇਰ ਮਾਰਿਆ।
ਸੌਦਾ ਨਹੀਂ ਰੱਖੀ ਦਾ।
ਬਾ ਮੈਂ ਵੀ ਮੂਰੇ ਦੇਖਣੀ ਆ, ਵਾ ਰਹਿਣ ਦੇ।
ਤੇ ਹੋਰ ਦੱਸ।
ਰਹਿਣ ਦੇ, ਛੱਡੋ।
ਕਿੰਨੇ ਕਹਿੰਦੇ ਨੇ ਆਂਟੀ ਜੀ, ਤੁਸੀਂ ਕਿੰਨੇ ਮੰਗ ਰਹੇ ਹੋ?
10 ਤੇ 9 ਜੜੀ ਵੀ ਆ ਯਾਰ।
ਉਹ 7.5 ਸੀ, ਮੈਂ 1500 ਪਾਤਾ।
ਇਹਨੇ ਤਾਂ ਪਾਤੇ।
ਆਪਾਂ
ਤਾਂ ਮੰਗਣ ਨੂੰ ਮੈਂ ਕੁਛ ਮਰਜ਼ੀ ਮੰਗੀ ਜਾਂਦੀ ਇਹ।
ਕੋਈ ਨਹੀਂ, ਉਹ ਕੋਈ ਟੈਨਸ਼ਨ ਨਹੀਂ ਬੀਬਾ, ਉਹ ਕੋਈ ਚੱਕਰ ਨਹੀਂ ਹੈ ਉਹ।
ਪੂਰੇ 10 ਦੀ ਦੇਣੀ।
ਚਲੋ ਫਿਰ ਇਹਨਾਂ ਦੀ ਹਵਾਈ 10 ਦੀ
ਸੌਦਾ ਤਾਂ ਸੌਦਾ ਹੀ ਹੁੰਦਾ ਹੈਗਾ।
ਨਹੀਂ ਬਾਈ ਜੀ, ਇੰਨਾ ਘੱਟ।
ਮੰਨੋ ਗੱਲ ਨੂੰ ਤੇ ਮੈਂ ਤੁਹਾਡੇ ਪੱਖ 'ਚ ਹਾਂ।
ਮੈਨੂੰ ਪਤਾ ਕੋਈ ਨਹੀਂ।
ਮੈਂ ਤੁਹਾਡੇ ਪੱਖ 'ਚ
ਮੈਂ ਵੀ ਆਪਦਾ ਦੇਖਣਾ ਵਾ ਨਾ, ਮੈਂ ਵੀ
ਦੇਖੋ ਬਾਬਾ ਜੀ ਮਾੜਾ ਜੀ।
ਆਪਣੇ
ਇੱਕ ਮਿੰਟ ਸੁਣ, ਜਲ ਖਾਈ ਤੂੰ ਕਰਾ ਦੀ ਮੁੰਡਾ, ਉਹ ਫੇਰ ਮਾਰੂ ਮੈਂ ਜੇ ਮਾੜਾ ਬੋਲਿਆ ਤਾਂ। ਲੈ ਫੜ।
ਲਿਖਾਈ ਨੂੰ ਨਹੀਂ ਪੂਰਾ ਲਿਖਾਈ ਮੈਂ ਕਰਾ ਦੂੰ, ਦੋਨੇ ਪਾਸੇ ਲਿਖਾਈ ਮੈਂ ਕਰਾ ਦੂੰ।
ਚੱਲ ਕੋਈ ਨੀ, ਫੜ ਲਓ, ਆਖੇ ਲੱਗੋ। ਕਾ ਨੂੰ ਆਵੇਂ ਲਿਖਾਈ? ਨਹੀਂ, ਉਹ ਕਰਾ ਦੂੰਗਾ।
ਲਿਖਾਈ ਮੈਂ ਕਰਾ ਦੂੰ। ਲਿਖਾਈ ਨੂੰ ਕੀ ਕਹਾਂ, ਉੱਥੇ ਕਿਹੜਾ ਕੋਈ ਪੈਸਾ ਲੱਗਣਾ ਵਾ, 100 ਰੁਪਏ ਲਿਖਾਈ ਦਾ।
ਲੈ ਫੜ। ਫੜੋ ਤੁਸੀਂ, ਫੜੋ, ਜਾਇਜ਼ ਰੁਪਏ ਲਾ ਦੇ 9000।
9.5 ਕਾ।
ਨਹੀਂ ਗੁੱਡਾ, ਫੇਰ ਉਹੀ ਗੱਲ, ਤੈਨੂੰ ਲਿਖਾਈ ਉਹਦੀ ਕਹਤਾ ਉਹਨੂੰ।
9200
92 ਚ ਪੈ ਗਈ ਉਹ, ਸੁਣ ਤਾਂ ਲੈ, 92 ਚ ਪੈ ਜੂ, 200 ਮੈਂ ਲੈ ਜੂੰਗਾ ਤੂੰ 9.5 ਚ ਹੀ ਪੈ ਗਈ ਇਹਨੂੰ ਤਾਂ। ਆ ਲੈ ਫੜ, ਕਮਲੀ ਗੱਲ ਨਹੀਂ ਕਰਦੇ ਹੁੰਦੇ, ਫੜ।
ਨਹੀਂ ਬਾਈ, 9.5 ਕਰ ਦੋ ਫਿਰ ਮੈਂ ਤਾਂ।
500 ਕਿਰਾਇਆ ਦੇ ਗੱਡੀ ਦਾ, 10 ਚ ਪੈ ਗਈ।
ਬਸ ਉਹੀ ਗੱਲ ਹੈ।
ਮੈਨੂੰ
ਰਹਿਣ ਦੇ ਹੋਰ, ਛੱਡੋ।
ਇੱਕ ਮਿੰਟ ਹੋਰ।
ਮੈਂ ਨਹੀਂ।
ਗੱਲ ਤਾਂ ਸੁਣ ਲੈ ਪਹਿਲਾਂ, ਇੱਕ ਮਿੰਟ ਖੜ ਜਾ।
ਉਹ ਤਾਂ ਕੋਈ ਨਹੀਂ, ਉਹ ਤਾਂ ਫਿਰ ਸਾਰੀ ਗਿਣਦਾ ਹੁਣ ਵਾਲਾ ਫੜ।
ਲੈ ਫੜਾ।
ਕਿੰਨੇ ਹੋ ਗਏ ਆ ਕਿ ਨਹੀਂ?
ਦੋ ਹੈ, ਤਿੰਨ, ਚਾਰ, 45।
45।
ਅੰਕਲ ਜੀ ਦੇ ਤੁਸੀਂ ਮਾੜਾ ਜਿਹਾ ਹੋ ਜਾਓ ਨਾ ਸਾਈਡ ਤੇ।
ਲੈ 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 ਭਾਈ ਲੈ।
ਧੰਨਵਾਦ ਤੁਹਾਡੇ, ਜਿਉਂਦੇ ਵਾਸਤੇ। ਇੱਧਰ ਆ ਜਾ।
ਸਾਨੂੰ ਫੜਾਤੀ।
20, 20 ਦੂਣਾ 40।
40 ਆ, 8500।
8500।
ਵੈਸੇ ਭਾਲਦਾ ਫਿਰ ਇਹ।
9000
ਹੋਰ ਤੇ ਕੀ ਲੈ ਲੈ ਤਾਂ ਲੈ, ਹੋਰ ਕੀ ਲਵਾਂ? ਫੜ ਕੋਈ। 1, 2, 3, 4, ਆਹ ਤਾਂ ਹੋ ਗਿਆ 45, ਠੀਕ ਹੈ। ਆ ਦੇਖ, 1, 2, 3, 4, 5, 6, 7, 8, 9, 10, 11, 12, 13, 15, 16, 17, 18, 19, 20, ਠੀਕ ਹੈ।
4000 ਹੋ ਗਏ।
ਜੇ 20 ਦੇ 100 100 ਦੇ ਹੁੰਦੇ ਤਾਂ 2000 ਹੈ, 200 ਦਾ 20 ਤੇ ਦੂਣਾ 40।
4000 ਹੋ ਗਏ।
ਆ ਹੋ ਗਿਆ 85, 2, 3, 4, 5, ਆ ਹੋ ਗਿਆ ਤੁਹਾਡਾ 9000।
5-500 ਦੇ ਰੱਖਿਆ ਕਰੋ, ਸਿੱਧਾ ਹਿਸਾਬ, ਅਨਪੜ੍ਹ ਬੰਦੇ ਨੂੰ ਪਤਾ ਹੀ ਲੱਗਦਾ।
ਚਲੋ ਜੀ, ਜਾਓ।
ਜਾ ਖੋਲ ਬੱਕਰੀ ਯਾਰ, ਆਹ ਹੀ ਜਾਨਵਰ।
ਨਹੀਂ ਨਹੀਂ।
ਸੌਦਾ ਕਿਆ ਹੋ ਬਾਈ ਜੀ?
ਜਾਓ, ਲਿਖਾ ਲਓ।
ਲਓ ਬਾਈ ਜੀ, ਕਿੰਨਾ ਹੋ ਗਿਆ? 9200 ਚ ਹੋ ਗਿਆ ਸੌਦੇ?
92 ਚ ਕਰਤਾ ਜੀ।
ਲਓ ਜੀ, 9200 ਚ ਸੌਦਾ ਹੋਇਆ ਜੀ ਮਾਤਾ ਨੇ।
ਕਿਹੜੀ ਬੱਕਰੀ ਦਾ ਗਾ?
ਨਹੀਂ, ਹੁਣ ਲਿਖਾਈ ਆਪੋ ਆਪਣੀ, ਹੁਣ ਆਪੋ ਆਪਣੀ ਹੈ।
ਹਜੇ ਵੀ ਮੇਰੀ ਲਿਖਾਈ ਬਣੇ ਫੇਰ ਤਾਂ ਮੈਨੂੰ ਫਰਕ ਕੀ ਰਹਿ ਗਿਆ?
ਓਹੋ।
ਉਹ ਤੂੰ ਰਹਿ ਦੋ ਬਸ, ਰਹਿ ਦੋ ਕੋਈ
ਨਹੀਂ, ਉਹਦੇ ਨੌ ਨਹੀਂ, ਨਹੀਂ, ਗਲਤ ਗੱਲ।
ਹੁਣ ਮੈਂ ਤਾਂ 200 ਫੇਰ ਵੀ ਵੱਧ
ਇੱਕ ਮਿੰਟ ਸੁਣ, ਨੌ ਚ ਕਿਹਾ।
ਮੇਰੀ ਗੱਲ ਸੁਣ, ਮੈਂ ਉਹਨੂੰ ਇਹ ਕਿਹਾ ਸੀ ਪੂਰਾ 10 ਕਰ ਦੋ, ਲਿਖਾਈ ਦੋਨੇ ਪਾਸੇ ਦੀ ਮੈਂ ਕਰਾ ਦੂੰ।
ਨਹੀਂ ਨਹੀਂ,
ਠੀਕ ਆ।
ਆਪੋ ਆਪਣਾ ਕਰ
ਨਹੀਂ, ਮੈਂ ਕਿਹਾ ਸੀ ਵੀ ਨੌ
ਤੁਸੀਂ ਨੌ ਹੀ ਲੈ ਲਓ, ਇੱਕ ਮਿੰਟ।
ਨੌ ਤੇ ਵੀ ਆ ਗਈ, ਫਿਰ ਵੀ ਮੈਨੂੰ 300 ਰੁਪਏ ਘੱਟ ਦਿੱਤਾ ਨੌ।
ਤੁਸੀਂ ਨੌ ਤੁਸੀਂ ਨੌ ਤੁਸੀਂ ਨੌ ਹੀ ਲੈ ਲਓ, ਮੈਂ ਲਿਖਾਈ ਕਰਾ ਦਿੰਦਾ।
ਨਹੀਂ ਗੁੱਡਾ, ਐ ਨਹੀਂ ਹੁੰਦਾ ਹੁੰਦਾ।
ਹੈਂ?
ਹੋਰ ਗੱਲ ਗੱਲ ਤਾਂ ਉੱਥੇ ਹੀ ਆ ਗਈ।
ਨੌ 'ਚ ਮੈਂ ਲਿਖਾਈ ਕਰਾ ਨੌ ਚ ਮੈਂ ਲਿਖਾਈ ਕਰਾ
ਕਿਵੇਂ?
ਮੇਰੀ ਤਾਂ ਸੁਣ ਗੱਲ, ਤੂੰ ਮੇਰੀ ਸੁਣ ਗੱਲ ਧਿਆਨ ਨਾਲ।
ਦਿੰਦਾ।
ਮੈਂ ਦੇਣੀ ਹੋਈ ਨਹੀਂ ਸੀ ਨੌ ਦੀ।
ਇੱਕ ਮਿੰਟ ਸੁਣ ਤਾਂ ਲਓ ਗੁੱਡੀ, ਗੱਲ ਸੁਣ
ਫਿਰ ਨਾ ਦੋ ਫਿਰ
ਚੱਲ ਕੋਈ ਨਾ ਬਾਈ, 100 ਦੀ ਗੱਲ ਆ ਹੁਣ ਤਾਂ।
ਮੈਂ ਤੁਹਾਨੂੰ ਕਿਹਾ ਸੀ ਵੀ ਚੱਲ 9 ਚ ਲਿਖਾਈ ਇਹ ਕਰਾ ਦੂਗਾ, ਠੀਕ ਹੈ? ਤੁਸੀਂ ਕਿਹਾ ਸੀ 9.5 ਚ ਮੈਂ ਕਰਾ ਦੂੰ।
ਨਹੀਂ, 9.5 ਚੋਂ ਨਹੀਂ ਬਾਈ, ਮੈਂ ਕਿਹਾ ਹੈਗਾ ਕੈਮਰਾ ਚੱਲਦਾ ਵਾ ਵੀ ਕਿਹੜਾ।
ਹਾਂ ਨਹੀਂ, ਦਸ ਚੋਂ ਤੁਸੀਂ, ਹਾਂ, 10 ਚੋਂ ਕਿਹਾ ਸੀ।
ਦਸ ਚ ਕਹਿਣਾ।
ਮੈਂ 10 ਚੋਂ ਕਿਹਾ ਸੀ। ਮੈਂ ਪੂਰਾ 10 ਦੇ ਦੋ।
ਸੁਣੋ, ਸੁਣੋ। ਹਾਂ।
ਮੈਂ ਕਿਹਾ ਦੋਨੇ ਪਾਸੇ ਲਿਖਾਈ ਮੈਂ ਕਰਾ ਦੂੰਗੀ।
ਠੀਕ ਹੈ, ਠੀਕ ਹੈ, ਹਾਂ ਹਾਂ, ਆਈ ਸੀ, ਆਈ ਸੀ, ਆਈ ਸੀ।
ਹਾਂ, ਬੰਦਿਆਂ ਵਾਲੀ ਜ਼ਬਾਨ ਆ, ਤੇ ਬੇਸ਼ੱਕ ਦੀ ਬੁੜੀ ਆ ਮੈਂ।
ਨਹੀਂ, ਨਹੀਂ, ਠੀਕ ਆ ਨਹੀਂ ਨਹੀਂ, ਕੋਈ ਗੱਲ ਨਹੀਂ।
ਫਿਰ ਤੁਸੀਂ ਆ ਗਏ 9.5 ਤੇ।
ਤੁਸੀਂ 9.5 ਤੇ ਆ ਗਏ, ਹੁਣ ਮੈਂ ਨਹੀਂ ਗੁੱਡਾ, ਸੌਦਾ ਨਿਬੇੜਤਾ 9.5 ਦਾ, ਅੱਧ ਵਿਚਾਲੇ।
ਮੈਂ ਕਿਹਾ ਵੀ 9.5 ਦੇ ਦੋ ਭਾਈ ਮੈਨੂੰ।
ਹਾਂ, ਕੁਛ ਨਹੀਂ ਉਹ ਕਰੀ, ਉਹ ਗੱਲ ਨਹੀਂ ਕਰੀ ਹੈਗੀ, ਪਰ ਐ ਆ।
ਠੀਕ ਹੈ, ਲਿਖਾਈ ਨਾਲ ਨਹੀਂ ਮਹਿੰਗੀ ਸਸਤੀ ਹੁੰਦੀ ਕਮਲੀਏ।
ਮਾਤਾ, ਲਿਖਾਈ ਤੁਸੀਂ ਕਰਾ ਦਿਓ, ਇੱਕ ਸਾਈਡ ਇਹ ਕਰਾ ਦੇਣਗੇ ਦੋਨਾਂ।
ਫਿਰ ਉਹਦਾ ਇਹੋ ਹੀ ਮੈਂ ਕਹਿਣਾ, ਮੈਂ ਕਿਹੜਾ
ਇੱਕ ਸਾਈਡ ਤੁਸੀਂ ਕਰਾ ਦਿਓ, 100 ਰੁਪਏ ਦੀ ਕਿੱਡੀ ਗੱਲ।
ਨਹੀਂ, ਆਪੋ ਆਪਣੀ ਹੈ, ਆਪੋ ਆਪਣੀ ਹੈ।
ਕਰਾ ਲਿਆ। ਕੀ ਕੀ ਨੌ ਤੁਹਾਡਾ?
ਸਰਬਜੀਤ ਕੌਰ।
ਪਰਚੀ ਕਰਾਈ ਹੈ ਤੁਹਾਡੀ?
ਹੋ ਗਿਆ ਬਾਈ।
ਐਂਟਰੀ ਦੀ ਚੱਲ ਮਾੜਾ ਜਿਹਾ ਨਾਲ ਨਾਲ ਭੇਜ ਦਿਓ ਉਹਨਾਂ ਨੂੰ।
ਵੀਡੀਓ ਸ਼ੇਅਰ ਕਰ ਦਿਓ ਬਾਈ।
ਨਾਲ ਬੰਦਾ ਭੇਜੋ।
ਨਾਲ ਬੰਦਾ ਭੇਜ ਦਿਓ ਜਾਂ ਤੁਸੀਂ ਆਪ ਹੀ ਵਗ ਜਾਓ ਨਾਲ।
ਕਿਹੜੀ ਬੱਕਰੀ ਦਾ ਸੌਦਾ ਹੈ ਚਾਚਾ?
ਇਹਦਾ।
ਲਓ ਬਾਈ ਜੀ, ਆਹ ਬੱਕਰੀ ਦਾ ਸੌਦਾ ਹੈ, ਦੇਖ ਲਓ ਬਾਈ, ਚੈੱਕ ਕਰ ਲਓ, ਝਾਤੀ ਮਾਰ ਲਓ ਜੀ। ਕਾਲੀ ਬੱਕਰੀ ਹੈ, ਬੀਟਲ ਨਸਲ ਦੀ ਬੱਕਰੀ ਹੈਗੀ, 9200 ਚ ਸੌਦਾ ਹੋਏਗਾ, ਲਿਖਾਈ ਆਪਣੋ ਆਪਣੀ ਹੋਈ ਹੈਗੀ। ਉਹ ਉਹਨਾਂ ਦੀ ਲਾਗ ਲੈਣ ਵਾਲੀ ਰਹਿੰਦੀ, ਲਾਗ ਲੈ ਲਓ ਆਪਦੀ ਜੀ।
ਲਵਾਂਗੇ ਜੀ।
ਹਾਂ, ਲਾਗ ਨਾ ਛੱਡ ਦਿਓ ਆਪਦੀ।